ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਕਾਂਗਰਸ ਦੇ ਉਮੀਦਵਾਰ ਸਰਦਾਰ ਸ਼ੇਰ ਸਿੰਘ ਘੁਬਾਇਆ ਦੇ ਹੱਕ ਵਿੱਚ ਬਲਾਕ ਕਾਂਗਰਸ ਕਮੇਟੀ ਫਾਜ਼ਿਲਕਾ ਵੱਲੋਂ ਇੱਕ ਵੱਖਰੀ ਤਰ੍ਹਾਂ ਦੀ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਤਹਿਤ ਬਲਾਕ ਕਾਂਗਰਸ ਕਮੇਟੀ ਫਾਜ਼ਿਲਕਾ ਵੱਲੋਂ ਨਗਰ ਕੌਂਸਲ ਪ੍ਰਧਾਨ ਐਡਵੋਕੇਟ ਸੁਰਿੰਦਰ ਸਚਦੇਵਾ ਅਤੇ ਬਲਾਕ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਮਦਨ ਲਾਲ ਵਡੇਰਾ ਦੀ ਅਗਵਾਈ ਹੇਠ ਵਾਰਡ ਨੰਬਰ 3 ਵਿੱਚ ਘਰ ਘਰ ਜਾ ਕੇ ਲੋਕਾਂ ਕੋਲੋਂ ਕਾਂਗਰਸ ਦੇ ਹੱਕ ਵਿੱਚ ਵੋਟਾਂ ਮੰਗੀਆਂ ਗਈਆਂ ਅਤੇ ਕਾਂਗਰਸ ਦਾ ਪ੍ਰਚਾਰ ਕੀਤਾ ਗਿਆ। ਇਸ ਮੌਕੇ ਮਹਾਵੀਰ ਪ੍ਰਸਾਦ, ਰਾਧੇ ਸ਼ਾਮ, ਜਗਦੀਸ਼ ਬਸਵਾਲਾ, ਗੌਰਵ ਨਾਰੰਗ, ਅਸ਼ਵਨੀ ਕੁਮਾਰ, ਅਸ਼ੋਕ ਨਾਗਵੰਸ਼ੀ ਤੋਂ ਇਲਾਵਾ ਰਜੇਸ਼ ਗਰੋਵਰ ਤੇ ਕਈ ਕਾਂਗਰਸੀ ਆਗੂ ਮੌਜੂਦ ਰਹੇ। ਇਸ ਮੌਕੇ ਬੋਲਦੇ ਹੋਏ ਪ੍ਰਧਾਨ ਨਗਰ ਕੌਂਸਲ ਐਡਵੋਕੇਟ ਸੁਰਿੰਦਰ ਸਚਦੇਵਾ ਨੇ ਕਿਹਾ ਕਿ ਉਹ ਦਿਨ ਦੂਰ ਨਹੀਂ ਜਦ ਇੱਕ ਵਾਰ ਫਿਰ ਫਿਰੋਜ਼ਪੁਰ ਹਲਕੇ ਤੋਂ ਕਾਂਗਰਸ ਜਿੱਤ ਕੇ ਜਾਏਗੀ ਅਤੇ ਦੇਸ਼ ਵਿੱਚ ਕਾਂਗਰਸ ਦੀ ਸਰਕਾਰ ਬਣੇਗੀ। ਇਸ ਮੌਕੇ ਉਹਨਾਂ ਬੋਲਦੇ ਹੋਏ ਕਿਹਾ ਕਿ ਵਾਰਡ ਨੰਬਰ 3 ਤੋਂ ਜੋ ਕੌਂਸਲਰ ਉਹਨਾਂ ਨੂੰ ਛੱਡ ਕੇ ਗਏ ਹਨ, ਉਹ ਤਾਂ ਉਹਨਾਂ ਦੇ ਅੱਜ ਵੀ ਸਾਥੀ ਹਨ। ਉਹ ਕਿਉਂ ਗਏ ਹਨ ਤੇ ਜਲਦੀ ਹੀ ਵਾਪਸ ਆ ਜਾਣਗੇ, ਉਹਨਾਂ ਦੇ ਦਿਲਾਂ ਵਿੱਚ ਵਸਦੇ ਹਨ। ਇਸ ਮੌਕੇ ਬੋਲਦੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਕਿਸ ਤਰ੍ਹਾਂ ਦੀ ਮੁਹਿੰਮ ਅੱਜ ਸ਼ੁਰੂ ਕੀਤੀ ਗਈ ਹੈ ਜੀ?
ਅੱਜ ਹਲਕਾ ਫਿਰੋਜ਼ਪੁਰ ਲੋਕ ਸਭਾ ਦੇ ਕਾਂਗਰਸ ਪਾਰਟੀ ਦੇ ਪ੍ਰਤਿਆਸ਼ੀ ਸਰਦਾਰ ਸ਼ੇਰ ਸਿੰਘ ਘੁਬਾਇਆ ਦੇ ਚੋਣ ਪ੍ਰਚਾਰ ਨੂੰ ਅਸੀਂ ਹੋਰ ਤੇਜ਼ੀ ਦਿੰਦੇ ਹੋਏ ਸਰਦਾਰ ਦਵਿੰਦਰ ਸਿੰਘ ਘੁਬਾਇਆ ਜ਼ਿਲ੍ਹਾ ਅਧਿਅਕਸ਼ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅੱਜ ਡੋਰ ਟੂ ਡੋਰ ਜਿਹੜਾ ਹੈ ਉਹ ਕੰਪੇਨ ਕੀਤੀ ਹੈ। ਉਹ ਲੋਕਾਂ ਦਾ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਸਾਨੂੰ ਮਿਲਿਆ ਹੈ। ਖਾਸ ਤੌਰ ਤੇ ਬਹਿਨਾਂ ਦੇ ਵੱਲੋਂ ਸਾਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ, ਕਿਉਂਕਿ ਲੋਕਾਂ ਦੇ ਵਿਚਾਰ ਜਿਹੜੇ ਹੈ, ਉਹ ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਗਈ ਸੀ, 450 ਰੁਪਏ ਵਾਲਾ ਸਿਲੰਡਰ ਅੱਜ 1200 ਦੇ ਵਿੱਚ ਹੋ ਗਿਆ ਹੈ ਤੇ ਸਾਨੂੰ ਉਮੀਦ ਹੈ ਦੁਬਾਰਾ ਕਾਂਗਰਸ ਆਏਗੀ ਤੇ ਪੁਰਾਣੇ ਰੇਟਾਂ 'ਤੇ ਸਾਨੂੰ ਗੈਸ ਮਿਲੇਗੀ।
ਕੀ ਲੱਗਦਾ ਹੈ ਵੀ ਇਸ ਹੁੰਗਾਰੇ ਨਾਲ ਇਹ ਜੋ ਹੁੰਗਾਰਾ ਵੋਟਾਂ ਇਹ ਬਦਲ ਪਾਏਗਾ?
ਦੇਖੋ, ਜਿਹੜਾ ਇਹ ਹੁੰਗਾਰਾ ਸਿਰਫ ਫਾਜ਼ਿਲਕਾ ਦੇ ਵਿੱਚ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਦੀ ਔਰ ਇੰਡੀਆ ਗਠਬੰਧਨ ਦੀ ਸਰਕਾਰ ਬੜੀ ਮਜ਼ਬੂਤ ਬਣਨ ਜਾ ਰਹੀ ਹੈ ਔਰ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਔਰ 4 ਤਰੀਕ ਨੂੰ ਇਹ ਗੱਲਾਂ ਸਾਰੀਆਂ ਕਲੀਅਰ ਹੋ ਜਾਣਗੀਆਂ।
ਤੇ ਜੇਕਰ ਇਸ ਵਾਰ 3 ਨੰਬਰ ਵਾਰਡ ਦੀ ਗੱਲ ਕੀਤੀ ਜਾਵੇ ਤਾਂ ਜੋ ਮੌਜੂਦਾ ਕੌਂਸਲਰ ਸੀ, ਉਹ ਸਵੇਰੇ ਤੁਹਾਡੇ ਨਾਲ ਸੀ, ਕੱਲ ਸ਼ਾਮ ਨੂੰ ਆਮ ਪਾਰਟੀ ਚਲੇ ਗਏ ਜੀ।
ਦੇਖੋ ਜੀ, ਇਹ ਸਵਾਲ ਤਾਂ ਜੇ ਤੁਸੀਂ ਮੌਜੂਦਾ ਕੌਂਸਲਰ ਤੋਂ ਕਰੋ ਤਾਂ ਮੇਰੇ ਖਿਆਲ ਜ਼ਿਆਦਾ ਠੀਕ ਰਹੇਗਾ। ਬਾਕੀ ਉਹ ਸਾਡਾ ਪਹਿਲਾਂ ਵੀ ਸਾਥੀ ਸੀ, ਸਾਡਾ ਅੱਜ ਵੀ ਸਾਥੀ ਹੈ। ਇਹ ਜਿਹੜੇ ਲੋਕ ਇੱਕ ਦੋ ਕੱਲ ਗਏ ਹੈ, ਉਹਨਾਂ ਦੇ ਖੂਨ ਦੇ ਅੰਦਰ ਕਾਂਗਰਸ ਵਸਦੀ ਹੈ। ਉਹ ਉਹਨਾਂ ਦੀ ਕਾਂਗਰਸ ਪਾਰਟੀ ਦੇ ਨਾਲ ਮੈਂ ਸਮਝਦਾ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਨਹੀਂ ਹੈਗੀ। ਕਿਸੇ ਵਿਅਕਤੀ ਵਿਸ਼ੇਸ਼ ਕਾਰਨ ਦੇ ਨਾਲ ਨਾਰਾਜ਼ਗੀ ਕਾਰਨ ਉਹ ਗਏ ਹੋਣਗੇ ਤਾਂ ਮੈਨੂੰ ਉਮੀਦ ਹੈ ਕਿ ਜਲਦੀ ਵਾਪਸ ਆਉਣਗੇ।
ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।